ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਸੁਖਵਿੰਦਰ ਸਿੰਘ ਗਿੱਲ। ਤੁਸੀਂ ਕਿਸੇ ਪ੍ਰਕਾਰ ਦਾ ਵੀ ਨਸ਼ਾ ਕਰਦੇ ਹੋ, ਚਾਹੇ ਭੁੱਕੀ, ਸਮੈਕ, ਜੀਭ ਵਾਲੀ ਗੋਲੀ, ਕਿਸੇ ਪ੍ਰਕਾਰ ਦਾ ਮੈਡੀਕਲ ਨਸ਼ਾ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਤੁਸੀਂ ਪਰੇਸ਼ਾਨ ਹੋ ਚੁੱਕੇ ਹੋ ਨਸ਼ੇ ਤੋਂ, ਮਨ ਉਦਾਸ ਰਹਿਣ ਲੱਗ ਗਿਆ ਵਾ, ਛੱਡਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਮੈਨੂੰ ਜ਼ਰੂਰ ਮਿਲੋ। ਆਪਣੇ ਕੋਲ ਬਹੁਤ ਹੀ ਵਧੀਆ ਦਵਾਈ ਆ ਜੋ 100% ਆਯੁਰਵੈਦਿਕ ਆ, ਕਿਸੇ ਪ੍ਰਕਾਰ ਦੀ ਲਤ ਨਹੀਂ ਲੱਗਦੀ ਤੇ ਦਵਾਈ ਲੈਂਦੇ ਸਾਰ ਹੀ ਤੁਹਾਨੂੰ 15-20 ਮਿੰਟ ਵਿੱਚ ਦੇਖੋਗੇ ਵੀ ਕਿੰਨੀ ਮਰਜ਼ੀ ਤੋੜ ਹੋਵੇ, ਉਹ ਥੋੜੀ ਤੋੜ ਤਕਲੀਫ ਬਿਲਕੁਲ ਖਤਮ ਕਰ ਦੂ। ਕਿਸੇ ਪ੍ਰਕਾਰ ਦਾ ਵੀ ਤੁਹਾਨੂੰ ਉਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਹੈਗੀ। ਥੋੜੇ ਦਿਨਾਂ ਬਾਅਦ ਹੀ ਤੁਹਾਡਾ ਮੂੰਹ ਖਿੜਿਆ ਖਿੜਿਆ ਰਹਿਣ ਲੱਗ ਜਾਣਾ, ਚਿਹਰੇ ਤੇ ਰੌਣਕ ਆ ਜਾਂਦੀ ਆ ਤੇ ਤੁਹਾਨੂੰ ਪਤਾ ਲੱਗਣ ਲੱਗ ਜੂ ਤੁਸੀਂ ਦਵਾਈ ਖਾ ਰਹੇ ਹੋ ਤੇ ਕੋਈ ਇਹਦੀ ਲਤ ਨਹੀਂ ਹੈਗੀ ਤੇ ਦਵਾਈ ਆਰਾਮ ਦੇ ਨਾਲ ਤੁਸੀਂ ਛੱਡ ਸਕਦੇ ਹੋ। ਤੁਸੀਂ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਪ੍ਰੋਬਲਮ ਲੱਗ ਰਹੀ ਆ ਤੇ ਤੁਸੀਂ ਹੁਣ ਪਰੇਸ਼ਾਨ ਹੋ ਕੇ ਨਸ਼ੇ ਨੂੰ ਅਲਵਿਦਾ ਕਹਿਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਮੈਨੂੰ ਜ਼ਰੂਰ ਮਿਲੋ। ਨੰਬਰ ਨੋਟ ਕਰ ਲਓ, 9914507779, 9914507779। ਇਸ ਤੇ WhatsApp ਕਰਕੇ ਤੁਸੀਂ ਮਿਲਣ ਦਾ ਸਮਾਂ ਵੀ ਲੈ ਸਕਦੇ ਹੋ ਤੇ ਦਵਾਈ ਮੰਗਾਉਣ ਲਈ ਤੁਸੀਂ ਇਹ ਤੇ ਮੈਸੇਜ ਵੀ ਕਰ ਸਕਦੇ ਹੋ। ਧੰਨਵਾਦ।